ਬਿਲਕੁਲ ਕਿਸੇ ਨੂੰ ਸੰਪਰਕ ਨਹੀਂ ਕੀਤਾ, ਨਾ ਕਿਸੇ ਨੂੰ ਪੁੱਛਿਆ ਗਿਆ ਹੈ। ਇਹ ਨਾ ਇੱਥੇ ਰਹਿੰਦੇ ਨੇ, ਇਹਨਾਂ ਦੀ ਕਮਰਸ਼ੀਅਲ ਬਿਲਡਿੰਗ ਹੈ, ਰਿਹਾਇਸ਼ ਇਹਨਾਂ ਦੀ ਦੂਰ ਹੈ। ਇਹ ਬਿਲਕੁਲ ਘਣਾ ਇਲਾਕਾ ਹੈ, ਬੜੀ ਘਣੀ ਆਬਾਦੀ, ਬਹੁਤ ਪੁਰਾਣੀ ਆਬਾਦੀ ਹੈ। ਇਹਨਾਂ ਨੂੰ ਚਾਹੀਦਾ ਸੀ ਪਹਿਲਾਂ ਤਾਂ ਇੱਥੇ ਇਲੀਗਲ ਲਗਵਾਉਣਾ ਨਹੀਂ ਚਾਹੀਦਾ। ਜੇ ਲਗਵਾਉਣਾ ਸੀ, ਕਮ ਸੇ ਕਮ ਆਸ ਪੜੋਸ ਤਾਂ ਪੁੱਛ ਲੈਂਦੇ ਪਹਿਲਾਂ।
ਇਹ ਸਵੇਰ ਦੇ ਆਏ ਨਹੀਂ, ਸਵੇਰ ਦਾ ਫੋਨ ਹੀ ਨਹੀਂ ਚੱਕ ਰਹੇ।
ਇਹ ਟਾਵਰ ਲੱਗਾ ਕਦੋਂ, ਰਾਤੋਂ ਰਾਤ?
ਰਾਤੋਂ ਰਾਤ ਪਤਾ ਹੀ ਨਹੀਂ ਲੱਗਿਆ ਜੀ।
ਅੱਛਾ।
ਮਹੱਲੇ 'ਚ ਇਹਨਾਂ ਨੇ ਇਹ ਸ਼ੋਅ ਕੀਤਾ ਸੀ ਕਿ ਅਸੀਂ ਇੱਥੇ ਸੋਲਰ ਪੈਨਲ ਲਾ ਰਹੇ ਹਾਂ।
ਅੱਛਾ।
ਸੋਲਰ ਪੈਨਲ ਦੀ ਆੜ ਦੇ ਵਿੱਚ ਰਾਤੋਂ ਰਾਤ ਟਾਵਰ ਕਦੋਂ ਖੜਾ ਕਰ ਦਿੱਤਾ, ਕਿਸੇ ਨੂੰ ਪਤਾ ਨਹੀਂ ਲੱਗਿਆ। ਸਵੇਰੇ ਆ ਕੇ ਦੇਖਿਆ ਤੇ ਲੱਗਿਆ ਹੋਇਆ ਸੀ।
ਇਹ ਬੰਦਿਆਂ ਨੂੰ ਇਹਨਾਂ ਦੀ ਕਮਰਸ਼ੀਅਲ ਬਿਲਡਿੰਗਾਂ ਵਿਦਆਊਟ ਪਿੱਲਰ ਨੇ ਕਈ, ਇਹਦੀ ਨੋਮੀਨੇ ਦੇਖਣ ਦੇ ਵਿੱਚ ਬਿਨਾਂ ਉਸ ਤੋਂ ਦੇਖ ਕੇ ਲਾ ਦਿੱਤਾ ਗਿਆ ਹੈ, ਨਜਾਇਜ਼ ਆ। ਹੁਣ ਨਾ ਇਹਦੇ ਕੋਲ ਇਹਦੀ ਬਿਲਡਿੰਗ ਦੀ ਪਰਮਿਸ਼ਨ ਹੋਣੀ ਆ, ਨਾ ਇਹਨੇ ਨਕਸ਼ੇ ਤੇ ਬਣਾਈ ਆ।
ਅੱਜ ਕਾਰਪੋਰੇਸ਼ਨ ਮੁਲਾਜ਼ਮਾਂ ਨੂੰ ਬੁਲਾਇਆ ਗਿਆ ਸੀ, ਬੁਲਾ ਕੇ ਉਹ ਸਾਹਮਣੇ ਨੋਟਿਸ ਉਹਨਾਂ ਦਾ ਲੱਗ ਗਿਆ ਕਿ ਜੇ ਨਹੀਂ ਇਹਨਾਂ ਨੇ ਪਰਮਿਸ਼ਨ ਲਿੱਤੀ ਤਾਂ ਹੀ ਸ਼ਟਰ ਬੰਦ ਕਰਕੇ ਭੱਜੇ ਐ। ਬਣਦੀ ਇਹਦੀ ਪਰਮਿਸ਼ਨ ਹੈ ਉਹ ਲੈਂਦੇ, ਮਹੱਲੇ ਵਾਲਿਆਂ ਨੂੰ ਹੱਕ 'ਚ ਲੈਂਦੇ, ਆਂਢ ਗੁਆਂਢ ਸਾਰਾ ਖੜਾ ਸੀ। ਇਹਨਾਂ ਨੂੰ ਕਿਹਾ ਗਿਆ ਉੱਥੇ ਸੋਲਰ ਪੈਨਲ ਲੱਗ ਰਿਹਾ, ਤਾਂ ਇਹ ਚੁੱਪ ਬੈਠੇ ਸੀਗੇ। ਤੇ ਜਦੋਂ ਰਾਤ ਨੂੰ 3 ਵਜੇ ਟਾਵਰ ਲਾ ਦਿੱਤਾ ਗਿਆ, ਇਹ ਤਾਂ ਸ਼ਰੇਆਮ ਚੋਰੀ ਤੇ ਧੱਕਾ ਵਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਹਰਗੋਬਿੰਦ ਨਗਰ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਇੱਕ ਟਾਵਰ ਨੂੰ ਲੈ ਕੇ ਵਿਵਾਦ ਹੋ ਗਿਆ। ਇਹ ਦੁਕਾਨ ਹੈ, ਸਾਹਮਣੇ ਦਿਖਾ ਰਹੇ ਹਾਂ, ਲੇਕਿਨ ਦੁਕਾਨ ਮਾਲਕ ਸਵੇਰ ਦਾ ਨਹੀਂ ਆਇਆ। ਲੇਕਿਨ ਉੱਪਰ ਤੁਸੀਂ ਦੇਖ ਸਕਦੇ ਹੋ, ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਟਾਵਰ ਜਿਹੜਾ ਲੱਗਿਆ 5G tower ਹੈ। ਇਹ ਜੀਓ ਕੰਪਨੀ ਦਾ ਟਾਵਰ ਹੈ, ਕਿਉਂਕਿ ਇਹ ਟਾਵਰ ਦੀ ਪਛਾਣ ਹੋ ਜਾਂਦੀ ਹੈ ਕਿ ਟਾਵਰ ਉਸ ਕੰਪਨੀ ਦਾ ਵਾ। ਲੇਕਿਨ ਕਾਰਪੋਰੇਸ਼ਨ ਵੱਲੋਂ ਜਿਹੜੀ ਹੈ ਇੱਕ ਲੈਟਰ ਲਗਾ ਦਿੱਤੀ ਗਈ ਹੈ। ਇਹ ਲੈਟਰ ਤੁਹਾਨੂੰ ਵੀ ਦਿਖਾ ਦਿੰਦੇ ਆ ਕਿ ਲੈਟਰ ਜਿਹੜੀ ਲਗਾਈ ਗਈ ਹੈ ਕਾਰਪੋਰੇਸ਼ਨ ਵੱਲੋਂ, ਦਫ਼ਤਰ ਨਗਰ ਨਿਗਮ ਲੁਧਿਆਣਾ, ਇਹ ਜਿਨ੍ਹਾਂ ਨੇ ਟਾਵਰ ਲਗਾਇਆ ਉਹਨਾਂ ਦੇ ਖਿਲਾਫ ਹੈ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਮੁਹੱਲਾ ਨਿਵਾਸੀਆਂ ਵੱਲੋਂ ਇੱਕ ਸ਼ਿਕਾਇਤ ਪੱਤਰ ਹੋਇਆ ਕਿ ਆਪਦੇ ਅਧੀਨ ਪ੍ਰਾਪਰਟੀ ਵਿੱਚ ਅਨਆਥੋਰਾਈਜ਼ਡ ਤੌਰ ਤੇ ਮੋਬਾਈਲ ਟਾਵਰ ਲਗਾਇਆ ਗਿਆ ਹੈ। ਮੌਕੇ ਤੇ ਆਪ ਜੀ ਵੱਲੋਂ ਟਾਵਰ ਦੀ ਨਗਰ ਨਿਗਮ ਤੋਂ ਕੋਈ ਮਨਜ਼ੂਰੀ ਸੰਬੰਧੀ ਕੋਈ ਦਸਤਾਵੇਜ਼ ਪੇਸ਼ ਨਹੀਂ ਕੀਤੇ ਗਏ, ਜਿਸ ਕਰਕੇ ਤੁਹਾਨੂੰ 3 ਦਿਨਾਂ ਦਾ ਸਮਾਂ ਦਿੱਤਾ ਜਾਂਦਾ, ਨਹੀਂ ਤਾਂ ਕਾਰਵਾਈ ਕੀਤੀ ਜਾਊਗੀ। ਇਹ ਤਾਰਾਂ ਟਾਵਰ ਦੀਆਂ ਨੇ, ਇਹ ਟਾਵਰ ਦੀਆਂ ਤਾਰਾਂ ਜਿਹੜੀਆਂ ਨੇ ਇਹ ਲਟਕਦੀਆਂ ਪਈਆਂ ਨੇ, ਤੁਹਾਨੂੰ ਦਿਖਾ ਰਹੇ ਹਾਂ। ਲੇਕਿਨ ਮਹੱਲੇ ਵਾਲੇ ਮੌਜੂਦ ਹੈ, ਗੱਲਬਾਤ ਵੀ ਕਰ ਲੈਂਦੇ ਆ।
ਇਹ ਸਵੇਰ ਦੇ ਆਏ ਨਹੀਂ, ਸਵੇਰ ਦਾ ਫੋਨ ਹੀ ਨਹੀਂ ਚੱਕ ਰਹੇ।
ਇਹ ਟਾਵਰ ਲੱਗਾ ਕਦੋਂ, ਰਾਤੋਂ ਰਾਤ?
ਰਾਤੋਂ ਰਾਤ ਪਤਾ ਹੀ ਨਹੀਂ ਲੱਗਿਆ ਜੀ।
ਅੱਛਾ।
ਮਹੱਲੇ 'ਚ ਇਹਨਾਂ ਨੇ ਇਹ ਸ਼ੋਅ ਕੀਤਾ ਸੀ ਕਿ ਅਸੀਂ ਇੱਥੇ ਸੋਲਰ ਪੈਨਲ ਲਾ ਰਹੇ ਹਾਂ।
ਅੱਛਾ।
ਸੋਲਰ ਪੈਨਲ ਦੀ ਆੜ ਦੇ ਵਿੱਚ ਰਾਤੋਂ ਰਾਤ ਟਾਵਰ ਕਦੋਂ ਖੜਾ ਕਰ ਦਿੱਤਾ, ਕਿਸੇ ਨੂੰ ਪਤਾ ਨਹੀਂ ਲੱਗਿਆ। ਸਵੇਰੇ ਆ ਕੇ ਦੇਖਿਆ ਤੇ ਲੱਗਿਆ ਹੋਇਆ ਸੀ।
ਇਹ ਸੋਲਰ ਪੈਨਲ ਹੀ ਹੈ, ਤੁਹਾਡੇ ਮੋਬਾਈਲਾਂ 'ਚ ਨੈਟਵਰਕ ਆਊਗਾ, ਤੁਹਾਡੇ ਮੋਬਾਈਲਾਂ 'ਚ ਸਭ ਕੁਝ ਆਊਗਾ। ਸੋਲਰ ਪੈਨਲ ਬਿਜਲੀ ਦਿੰਦਾ ਹੈ, ਟਾਵਰ ਦੇ ਦਿੰਦਾ ਹੈ? ਇਹ ਨੈਟਵਰਕ ਦੇਗਾ?
ਨਹੀਂ, ਸਾਨੂੰ ਇੰਨਾ ਪਤਾ ਨਹੀਂ ਨਾ ਸੀ।
ਤੇ ਉਹ ਦਿਮਾਗ ਵਰਤ ਗਿਆ ਨਾ ਤੁਹਾਡੇ ਨਾਲ।
ਬਸ ਖੇਡ ਖੇਡ ਗਿਆ ਜੀ, ਪਤਾ ਨਹੀਂ ਲੱਗਿਆ।
ਨੁਕਸਾਨ ਕੀ ਹੈ?
ਨੁਕਸਾਨ ਸਾਰਿਆਂ ਨੂੰ ਪਤਾ ਹੈ ਜੀ, ਕੀ ਨੁਕਸਾਨ ਹੈ।
ਨੁਕਸਾਨ ਕੀ ਮਾਤਾ ਜੀ?
ਇਹ ਹਾਰਟ ਦੀ ਪ੍ਰੋਬਲਮ ਆਏਗੀ। ਬਜ਼ੁਰਗ ਜਿਹੜੇ ਬਹੁਤ ਜ਼ਿਆਦਾ ਬਜ਼ੁਰਗ ਹੈਗੇ ਨੇ, ਉਹਨਾਂ ਨੂੰ ਹਾਰਟ ਦੀ ਦਿੱਕਤ ਆਏਗੀ। ਬੱਚੇ ਜਿਹੜੇ ਮੋਬਾਈਲ ਚਲਾਉਂਦੇ ਨੇ, ਜਿਹੜਾ ਨੈਟਵਰਕ ਹੈ, ਇਹਦੀ ਜਿਹੜੀ ਵਾਈਬ੍ਰੇਸ਼ਨ ਉਹ ਇੰਨੀ ਤੇਜ਼ ਹੈਗੀ ਹੈ ਕਿ ਆਸ-ਪਾਸ ਦੇ ਸਭੇ, ਇੱਕ ਸਾਨੂੰ ਨਹੀਂ, ਸਾਰਿਆਂ ਨੂੰ ਪ੍ਰੋਬਲਮ ਆਣੀ ਇਸ ਚੀਜ਼ ਦੀ।
ਮੇਰਾ 6G ਵੀ ਚੱਲ ਪਿਆ ਇੱਥੇ ਖੜ ਕੇ।
ਸ਼ਿਵ ਜੀ, ਤੁਹਾਡਾ ਚੱਲ ਪਿਆ ਨਾ, ਇਹ ਬਾਅਦ ਚ ਪਤਾ ਲੱਗਦਾ ਹੁੰਦਾ ਆ। ਇਹ 2:30 3 ਵਜੇ ਨਾਲ ਜਿਹੜਾ ਇਹਨਾਂ ਨੇ ਰਾਤੋਂ ਰਾਤ ਲਗਾਇਆ, ਇਹ ਬਹੁਤ ਹੀ ਇਹਨੇ ਗਲਤ ਕੰਮ ਕੀਤਾ ਆ। ਅਸੀਂ ਸਾਰੇ ਮਹੱਲੇ ਵਾਸੀਆਂ ਦੇ ਨਾਲ ਹੈਗੇ ਆ ਔਰ ਜਿੱਦਾਂ ਸਾਰੇ ਕਹਿਣਗੇ ਸਾਡੇ ਪ੍ਰਧਾਨ ਜੀ। ਨਹੀਂ ਨਹੀਂ, ਮਹੱਲੇ ਵਾਲਿਆਂ ਨਾਲ।
ਅੱਛਾ, ਮਹੱਲੇ ਤੁਸੀਂ ਇਹਦੇ ਨਾਲ ਹੋ?
ਨਾ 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 ਜੀ ਨਾ, ਅਸੀਂ ਇਹਦੀ ਵਿਰੋਧਤਾ ਤੇ ਆ। ਅਸੀਂ ਮਹੱਲੇ ਵਾਲਿਆਂ ਦੇ ਨਾਲ ਖੜੇ ਆ। ਮਹੱਲੇ ਵਾਲਿਆਂ ਨੇ ਕੀਤਾ ਫੋਨ ਤੇ ਵੀ ਨੈਟਵਰਕ ਤੇ ਇਹ ਲੱਗਿਆ ਗਿਆ ਤੇ ਅਸੀਂ ਇਹਨਾਂ ਦੇ ਨਾਲ ਸਾਰਿਆਂ ਨਾਲ ਖੜੇ ਆ। ਇਹ ਹੋਣਾ ਨਹੀਂ ਚਾਹੀਦਾ।
ਯਾਰ, ਤਿੰਨ ਤਿੰਨ ਕੌਂਸਲਰ ਇੱਥੇ ਮੌਜੂਦ ਨੇ।
ਇਹ ਸਾਡੇ ਕੌਂਸਲਰ ਖੜੇ ਨੇ।
ਪਿੱਛੇ ਵੀ ਖੜੇ ਨੇ। ਇੱਕ ਉਹ ਕਾਂਗਰਸ ਵਾਲੇ ਕਿੱਥੇ ਗਏ ਨੇ? ਉਹ ਕਾਂਗਰਸ ਵਾਲੇ ਇੱਥੇ ਹੀ ਨੇ। ਤਿੰਨ ਤਿੰਨ ਬੰਦੇ ਮੌਜੂਦ ਹੋ, ਇੰਨੀ ਤਕੜੀ ਧੱਕ ਪਾਉਣ ਵਾਸਤੇ।
ਨਹੀਂ, ਦੇਖੋ, ਇਹ ਚੀਜ਼ ਨਾ ਰਾਤ ਨੂੰ ਕੀਤੀ ਗਈ ਆ ਕਿਉਂਕਿ ਇਹ ਸੁਨਸਾਨ ਜਿਹਾ ਇਲਾਕਾ, ਮਾਰਕੀਟ ਟਾਈਪ ਆ। ਇਹ ਬੰਦਿਆਂ ਨੂੰ ਇਹਨਾਂ ਦੀ ਕਮਰਸ਼ੀਅਲ ਬਿਲਡਿੰਗਾਂ ਵਿਦਆਊਟ ਪਿੱਲਰ ਨੇ, ਕਈ ਇਹਦੀ ਨੋਮੀਨੇ ਦੇਖਣ ਦੇ ਵਿੱਚ ਬਿਨਾਂ ਉਸ ਤੋਂ ਦੇਖ ਕੇ ਲਾ ਦਿੱਤਾ ਗਿਆ ਹੈ, ਨਜਾਇਜ਼ ਆ। ਹੁਣ ਨਾ ਇਹਦੇ ਕੋਲ ਇਹਦੀ ਬਿਲਡਿੰਗ ਦੀ ਪਰਮਿਸ਼ਨ ਹੋਣੀ ਆ, ਨਾ ਇਹਨੇ ਨਕਸ਼ੇ ਤੇ ਬਣਾਈ ਆ। ਇਹਦੀ ਸਾਰੀ ਕਾਰਪੋਰੇਸ਼ਨ ਦੀ ਜਿਹੜੀ ਕਾਰਵਾਈਆਂ ਨੇ ਜਿਸ
ਮੈਨੂੰ ਇੱਕ ਗੱਲ ਦੱਸੋ, ਕਾਰਪੋਰੇਸ਼ਨ ਦੀ ਚੋਰ ਮੋਰੀ ਹੈਗੀ ਨੇ, ਤੁਹਾਨੂੰ ਵੀ ਪਤਾ ਹੀ ਹੈ, ਉਸ ਮੋਰੀ ਤੋਂ ਹੀ ਪੈਸਾ ਗਿਆ ਹੋਣਾ ਵੀ ਬਣ ਗਈ ਹੋਣੀ ਆ।
ਨਹੀਂ ਨਹੀਂ, ਦੇਖੋ, ਬਣਨ ਵਾਲੀਆਂ ਤਾਂ ਚਲੋ ਸਾਰਾ ਸ਼ਹਿਰ ਬਣਿਆ, ਅਸੀਂ ਉਹ ਤੇ ਨਹੀਂ ਕਹਿੰਦੇ, ਮਗਰ ਜੇ ਕੋਈ ਮਹੱਲੇ ਵਾਲਾ ਨਾਲ ਉਲਟ ਚੱਲੂਗਾ, ਜਿੱਥੇ ਮਹੱਲਾ ਖੜੂਗਾ ਸਾਰੇ, ਉਹ ਫਿਰ ਇਕੱਲਾ ਬੰਦਾ ਨਜ਼ਰ ਆਊਗਾ। ਤੁਸੀਂ ਅੱਜ ਦੇਖ ਲਓ, ਸਾਰਾ ਮਹੱਲਾ ਇੱਕ ਪਾਸੇ, ਆਂਢੀ ਗੁਆਂਢੀ ਤੱਕ ਪਰੇਸ਼ਾਨ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਵੀ ਹੁਣ 2 ਮਿੰਟ ਕਹਿ ਰਹੇ ਸੀ ਵੀ ਇਹਦਾ ਫਰਕ ਕੀ ਆ। ਸਾਡੇ ਯਾਰ ਦੋਸਤ ਹੀ ਨੇ, ਅਸੀਂ ਤੁਹਾਨੂੰ ਨੇੜੇ ਦਿਖਾ ਦਿੰਦੇ ਹਾਂ, ਉਹਨਾਂ ਦੇ ਟਾਵਰ ਲੱਗੇ ਨੇ। ਅਸੀਂ ਉਹਨਾਂ ਨੂੰ ਬਚਪਨ ਤੋਂ ਦੇਖਦੇ ਪਏ ਹਾਂ। ਅੱਜ ਉਹਨਾਂ ਦੇ ਸਰੀਰਾਂ 'ਚ ਕੀ ਕੀ ਫਰਕ ਆ ਗਿਆ ਟਾਵਰ ਲੱਗਣ ਨਾਲ, ਉਹਨਾਂ ਦੇ ਪਰਿਵਾਰ ਹੀ ਦੱਸ ਸਕਦੇ, ਅਸੀਂ ਕਹਿੰਦੇ ਚੰਗੇ ਨਹੀਂ ਲੱਗਦੇ। ਸਿਰਫ ਇਹ ਮੋਬਾਈਲ ਕੁਛ ਨਹੀਂ ਹੈਗਾ। ਦੱਸੋ, ਇਹਦੇ ਵਿੱਚ ਕੋਈ ਬਹੁਤ ਵੱਡਾ ਕੰਮ ਆ? ਆਮ ਫੋਨ 'ਚ ਵੀ ਗੱਲ ਹੁੰਦੀ, ਗੱਲ ਤਾਂ ਉਨੀ ਕੀ ਹੈ।
ਇਹ ਲੀਡਰ ਫਿਰ ਕਿੱਥੋਂ ਆਪਣੀ ਪਬਲਿਸਿਟੀ ਕਰਨਗੇ ਜਦੋਂ ਟਾਵਰ ਹੀ ਨਹੀਂ ਆਣਗੇ, ਮੋਬਾਈਲ ਤੇ ਕੋਈ ਹੋਊਗਾ ਨਹੀਂ?
ਨਹੀਂ ਹੁੰਦੀ, ਨਾ ਹੋਵੇ।
ਇਹ ਭਗਵੰਤ ਮਾਨ ਸਾਹਿਬ, ਕਾਂਗਰਸ ਹੋ ਗਈ, ਬੀਜੇਪੀ ਹੋ ਗਈ, ਉਹਨੇ ਪੇਜ ਨਹੀਂ ਬਣਾਏਗੀ।
ਅੱਗੇ ਇੰਨੇ ਸਾਲ ਇਲੈਕਸ਼ਨ ਲੀਡਰੀ ਹੁੰਦੀ ਨਹੀਂ ਸੀ, ਉਦੋਂ ਜ਼ਮੀਨ ਤੇ ਹੁੰਦੀ ਸੀ, ਹੁਣ ਹਵਾ 'ਚ ਹੁੰਦੀ ਆ। ਅਸੀਂ ਜ਼ਮੀਨ ਤੇ ਕਰਨੀ ਆ, ਅਸੀਂ ਤਾਂ ਇੱਥੇ ਖੜੇ ਆ, ਤਾਂ ਤੁਸੀਂ ਆ ਗਏ ਹੋ। ਸਾਡੇ ਵੱਲੋਂ, ਇੰਨੇ ਬੰਦਿਆਂ ਵੱਲੋਂ ਕਿਸੇ ਨੇ ਕੋਈ ਫੋਨ ਤੇ ਨਹੀਂ ਪਾਇਆ ਹੋਣਾ ਸਵੇਰ ਦਾ। ਅਸੀਂ ਨਾਰਮਲ ਵੇ ਨਾਲ ਆਪਣੀ ਜੋ ਲੜਾਈ ਆ, ਕਾਨੂੰਨੀ ਲੜਾਈ ਲੜਾਂਗੇ।
ਆਉਂਗੇ ਇਹਨੂੰ?
ਬਿਲਕੁਲ ਉਤਰੂਗਾ ਜੀ।
ਤੁਸੀਂ ਵੀ ਇੱਥੇ ਪਹੁੰਚੇ ਹੋ, ਤੁਸੀਂ ਵੀ ਉਤਰਾਉਣ ਵਾਸਤੇ ਪਹੁੰਚੇ ਹੋ।
ਪਹਿਲਾਂ ਜਾਂ ਵਿਸ਼ਾਲ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਹਮੇਸ਼ਾ ਸਾਡੇ ਹੱਕ ਲਈ ਖਲੋਂਦੇ ਹੋ। ਤੁਹਾਨੂੰ ਲੱਗਦਾ ਹੈ ਕਿ ਇਹ ਟਾਵਰ ਲੱਗਣਾ ਚਾਹੀਦਾ ਹੈ?
ਯਾਰ, ਮੈਂ ਫੋਨ ਕਿੱਥੋਂ ਚਲਾਉਂਗਾ ਜੇ ਟਾਵਰ ਨਹੀਂ ਲੱਗੂਗਾ? ਮੈਨੂੰ ਆਪ ਤਾਂ ਦੱਸੋ।
ਇਹ ਰਿਹਾਇਸ਼ੀ ਇਲਾਕੇ 'ਚ ਨਹੀਂ ਲੱਗਣੇ ਚਾਹੀਦੇ, ਕਮਰਸ਼ੀਅਲ ਇਲਾਕੇ 'ਚ ਲੱਗਣੇ ਚਾਹੀਦੇ ਆ।
ਮੈਨੂੰ ਇੱਕ ਗੱਲ ਦੱਸੋ, ਅਗਰ ਸੁਣ ਤਾਂ ਲਓ, ਅਗਰ ਇਹ ਟਾਵਰ ਸਾਰੇ ਪਿੰਡਾਂ ਚਲੇ ਜਾਣ, ਪਿੰਡਾਂ ਚਲੇ ਗਏ, ਕਮਰਸ਼ੀਅਲ ਏਰੀਆ ਚਲੇ ਗਏ, ਫਿਰ ਡੋਮੈਸਟਿਕ ਏਰੀਆ ਵਿੱਚ ਟਾਵਰ ਨਹੀਂ ਆਏ, ਲੋਕ ਫਿਰ ਵਿਚਾਰੇ ਕੀ ਕਰਨਗੇ?
ਪਰ ਇਹਨਾਂ
ਵਾਈਫਾਈ ਵੀ ਨਹੀਂ ਹੋਣੇ।
ਇਹਦੀ ਪਰਮਿਸ਼ਨਾਂ ਹੁੰਦੀਆਂ ਇੱਕ ਸਰਕਾਰ ਕੋਲੋਂ।
ਉਹ ਲਿੱਤੀ ਨਹੀਂ ਹੋਈ।
ਜੇ ਉਹਨਾਂ ਨੇ ਪਰਮਿਸ਼ਨਾਂ ਲਿੱਤੀਆਂ ਹੁੰਦੀਆਂ, ਸ਼ਾਇਦ ਅੱਜ ਉਹ ਨਾ ਆਉਂਦੀ। ਅੱਜ ਕਾਰਪੋਰੇਸ਼ਨ ਮੁਲਾਜ਼ਮਾਂ ਨੂੰ ਬੁਲਾਇਆ ਗਿਆ ਸੀ, ਬੁਲਾ ਕੇ ਉਹ ਸਾਹਮਣੇ ਨੋਟਿਸ ਉਹਨਾਂ ਦਾ ਲੱਗ ਗਿਆ। ਤੇ ਜੇ ਨਹੀਂ ਇਹਨਾਂ ਨੇ ਪਰਮਿਸ਼ਨ ਲਿੱਤੀ ਤਾਂ ਹੀ ਸ਼ਟਰ ਬੰਦ ਕਰਕੇ ਭੱਜੇ ਆ ਇਹ। ਜੇ ਪਰਮਿਸ਼ਨ ਲਿੱਤੀ ਹੁੰਦੀ ਤੇ ਸਾਡੇ ਸਾਹਮਣੇ ਖਲੋਂਦੇ।
ਬਾਈ ਜੀ, ਇੱਕ ਇੱਕ ਲਾਲਚ ਹੁੰਦੀ ਹੈ, ਇਹਦਾ ਰੈਂਟ ਬੜਾ ਸੋਹਣਾ ਆਉਂਦਾ।
ਤੇ ਨਾਲ ਇੱਕ ਵਾਈਫਾਈ ਫ੍ਰੀ ਦੇ ਦਿੱਤਾ ਜਾਂਦਾ ਹੈ ਤੇ ਦੋ ਸੈੱਲ ਫੋਨ ਦਿੱਤੇ ਜਾਂਦੇ ਨੇ, ਜਿੱਦਾਂ ਅਨਲਿਮਿਟਿਡ ਡਾਟਾ ਯੂਜ਼ ਕਰੋਗੇ। ਇੱਕ ਤੁਹਾਨੂੰ ਪਰਮਾਨੈਂਟ ਵਾਈਫਾਈ ਦਿੱਤਾ ਜਾਊਗਾ। ਉਸ ਤੋਂ ਬਾਅਦ ਇਹਦੀ ਕੀਮਤ ਜਿਹੜੀ ਹੈ, ਕਿਰਾਇਆ ਜਿਹੜਾ ਇਹਦਾ ਦਿੱਤਾ ਜਾਂਦਾ ਹੈ ਮੈਕਸਿਮਮ, ਜਿੱਦਾਂ ਇਹਨਾਂ ਦੇ ਲੱਗੇ ਹੋਏ 1, 2, 3, 4, ਇਹਨਾਂ ਨੂੰ ਘੱਟੋ ਘੱਟ ਵੀ 20 ਤੋਂ 25,000 ਰੁਪਏ ਕਿਰਾਇਆ ਵੀ ਆਣਾ ਵਾ।
ਭਾਜੀ, ਉਹ ਜਿਹੜਾ ਪੈਸਾ ਨਾ ਨਾਲ ਉੱਪਰ ਨਹੀਂ ਜਾਣਾ, ਕਿਉਂਕਿ ਟਾਵਰ ਲਵਾਉਣ ਤੋਂ ਬੰਦੇ ਨੇ ਤਾਂ ਮਰ ਜਾਣਾ, ਪੈਸਾ ਉੱਪਰ ਜਾ ਕੇ ਖਰਚਣਾ ਪੈਣਾ, ਪੈਸਾ ਥੱਲੇ ਰਹੇ ਨਾ। ਉਹ ਪੈਸਾ ਜਿਹੜਾ ਨਾ ਬਾਕੀ ਜੋ ਉਹਨਾਂ ਦੇ ਰਿਲੇਸ਼ਨ ਚ ਹੋਣਗੇ ਉਹ ਖਰਚਣਗੇ ਤੇ ਜਿਹੜੇ ਓਨਰ ਹੋਣਗੇ ਉਹ ਨਹੀਂ ਖਰਚ ਸਕਦੇ।
ਅਗਰ ਸਮਝਦਾਰ ਹੁੰਦੇ ਤਾਂ ਟਾਵਰ ਨਾ ਲਗਾਉਂਦੇ, ਮਹੱਲੇ ਵਾਲਿਆਂ ਨਾਲ ਕੋਆਪਰੇਟ ਕਰਦੇ।
ਸਮਝਦਾਰ ਹੁੰਦੇ ਤੇ ਉਹਨਾਂ ਨੂੰ ਚਾਹੀਦਾ ਸੀ ਜੋ ਬਣਦੀ ਇਹਦੀ ਪਰਮਿਸ਼ਨ ਹੈ ਉਹ ਲੈਂਦੇ, ਮਹੱਲੇ ਵਾਲਿਆਂ ਨੂੰ ਹੱਕ 'ਚ ਲੈਂਦੇ। ਆਂਢ ਗੁਆਂਢ ਸਾਰਾ ਖੜਾ ਜੀ, ਇਹਨਾਂ ਨੂੰ ਕਿਹਾ ਗਿਆ ਉੱਥੇ ਸੋਲਰ ਪੈਨਲ ਲੱਗ ਰਿਹਾ, ਤਾਂ ਇਹ ਚੁੱਪ ਬੈਠੇ ਸੀਗੇ। ਤੇ ਜਦੋਂ ਰਾਤ ਨੂੰ 3 ਵਜੇ ਟਾਵਰ ਲਾ ਲਿੱਤਾ ਗਿਆ, ਇਹ ਤਾਂ ਸ਼ਰੇਆਮ ਚੋਰੀ ਤੇ ਧੱਕਾ ਵਾ।
ਚੋਰੀ ਹੈ। ਇੱਕ ਹੋਰ ਇੱਕ ਹੋਰ ਨੇ ਕਾਂਗਰਸੀ।
ਤੇ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਗੱਲ।
ਅੱਜ ਚੌਥਾ ਤਾਂ ਨਹੀਂ ਕੋਈ ਆਇਆ ਇੱਥੇ? ਕੋਈ ਤਿੰਨੋਂ ਹੀ ਹੋ ਤੁਸੀਂ?
ਸਾਰੇ ਭਰਾਵਾਂ ਸੀ।
ਸਾਰੇ ਭਰਾ ਹੈ।
ਭਰਾ ਹੀ ਹੋ?
ਕੋਈ ਨਹੀਂ।
ਨਹੀਂ, ਇਹਦੇ ਵਿੱਚ ਤੁਸੀਂ ਮਹੱਲੇ ਮਹੱਲੇਦਾਰ ਹੋ।
ਮਹੱਲੇਦਾਰ ਹੈ।
ਇਹ 'ਚ ਹੁਣ ਉਤਰਵਾਇਆ ਜਾਊਗਾ, ਰਿਮੂਵ ਕਰਾਇਆ ਜਾਊਗਾ?
ਬਿਲਕੁਲ, ਅਸੀਂ ਬਿਲਕੁਲ ਸਾਹਮਣੇ ਪੜੋਸੀ, ਸਾਡੇ ਸਾਹਮਣੇ ਬਿਲਕੁਲ ਦੁਕਾਨ ਹੈ ਜੀ ਇੱਥੇ, ਤੇ ਇਹਨਾਂ ਨੇ ਬਿਲਕੁਲ ਨਾਲ ਸਕੂਲ ਵੀ ਹੈ ਇੱਥੇ।
ਸਕੂਲ ਦੇ ਬਾਹਰ ਤਾਂ ਲੱਗ ਨਹੀਂ ਸਕਦਾ।
ਤੇ ਇਹਨਾਂ ਨੇ ਜੀ ਬਿਲਕੁਲ ਕਿਸੇ ਨੂੰ ਸੰਪਰਕ ਨਹੀਂ ਕੀਤਾ, ਨਾ ਕਿਸੇ ਨੂੰ ਪੁੱਛਿਆ ਗਿਆ ਹੈ। ਇਹ ਨਾ ਇੱਥੇ ਰਹਿੰਦੇ ਨੇ, ਇਹਨਾਂ ਦੀ ਕਮਰਸ਼ੀਅਲ ਬਿਲਡਿੰਗ ਹੈ, ਰਿਹਾਇਸ਼ ਇਹਨਾਂ ਦੀ ਦੂਰ ਹੈ। ਇਹ ਬਿਲਕੁਲ ਘਣਾ ਇਲਾਕਾ ਹੈ, ਬੜੀ ਘਣੀ ਆਬਾਦੀ, ਬਹੁਤ ਪੁਰਾਣੀ ਆਬਾਦੀ ਹੈ। ਇਹਨਾਂ ਨੂੰ ਚਾਹੀਦਾ ਸੀ ਪਹਿਲਾਂ ਤਾਂ ਇੱਥੇ ਇਲੀਗਲ ਲਗਵਾਉਣਾ ਨਹੀਂ ਚਾਹੀਦਾ। ਜੇ ਲਗਵਾਉਣਾ ਸੀ ਕਮ ਸੇ ਕਮ ਆਸ ਪੜੋਸ ਤਾਂ ਪੁੱਛ ਲੈਂਦੇ ਪਹਿਲਾਂ।
ਸਾਈਨ ਹੁੰਦੇ ਨੇ।
ਬਿਲਕੁਲ ਬਿਲਕੁਲ, ਚਾਰੋਂ ਚਾਰੋਂ ਗਵਾਂਢੀਆਂ ਦੇ ਸਾਈਨ ਹੁੰਦੇ ਨੇ ਜੀ, ਕੋਈ ਪਰਮਿਸ਼ਨ ਮਿਲਦੀ ਹੈ। ਇਹਨਾਂ ਨੇ ਕੋਈ ਵੀ ਬਿਲਕੁਲ ਲੱਗ ਹੀ ਨਹੀਂ ਸਕਦਾ ਜੀ।
ਪਹਿਲੀ ਗੱਲ ਤਾਂ ਸਕੂਲ ਦੇ ਬਾਹਰ ਤਾਂ ਕਈ ਸਕੂਲ ਵਾਲੇ ਵੀ ਲਗਾ ਲੈਂਦੇ ਨੇ।
ਇੱਥੇ ਦੇਖੋ ਜੀ, ਜ਼ਿਆਦਾ ਤੋਂ ਜ਼ਿਆਦਾ ਜਿਹੜੇ ਸਕੂਲ ਵਾਲੇ ਲਗਾ ਦਿੰਦੇ ਨੇ, ਬਿਲਕੁਲ ਹੀ ਬੇਗੈਰਤ ਲੋਕ ਨੇ ਜੀ। ਤੇ ਸਕੂਲਾਂ ਤੋਂ ਇੰਨੀ ਕਮਾਈ ਕਰਨ ਦੇ ਬਾਵਜੂਦ ਜੇ ਉਹ ਇਹੋ ਜਿਹੀ ਕਮਾਈ ਵੱਲ ਦੇਖਣਗੇ, ਉਹ ਤਾਂ ਉਹਨਾਂ ਤੋਂ ਬੇਕਾਰ ਆਦਮੀ ਤਾਂ ਕੋਈ ਦੁਨੀਆ 'ਚ ਹੋਏਗਾ ਨਹੀਂ।
ਲੇਕਿਨ ਇੱਕ ਐਸਾ ਸਕੂਲ ਹੈ ਜਿਹਦੇ ਬਾਹਰ ਟਾਵਰ ਲੱਗੇ, ਨੀਚੇ ਬੱਚੇ ਛੋਟੇ ਪੜ੍ਹਦੇ ਨੇ, ਲੇਕਿਨ ਉਹ ਸਿਰਫ ਪੈਸਾ ਕਮਾ ਰਹੇ ਨੇ, ਸਕੂਲ ਤੋਂ ਹੀ ਫੰਡ ਆ ਰਿਹਾ, ਪੈਸਾ ਆ ਰਿਹਾ, ਬੱਚੇ ਦੀ ਜਾਨ ਵੀ ਜੋਖਮ ਵਿੱਚ ਪਾ ਰਹੇ ਨੇ।
ਦੇਖੋ, ਉਹਨਾਂ ਦੇ ਉਹ ਤਾਂ ਸਕੂਲ ਵਾਲਿਆਂ ਨੇ ਤਾਂ ਜੋ ਕਰਨਾ ਸੀ ਕਰ ਲਿਆ। ਉਹ ਮਾਪੇ ਵੀ ਗਲਤ ਜਿਹੜੇ ਉਹ ਸਕੂਲ ਦੇ ਵਿੱਚ ਬੱਚਾ ਭੇਜਦੇ ਨੇ। ਉਹ ਤੋਂ ਹਟਾ ਕੇ ਇਮੀਡੀਏਟਲੀ ਦੂਸਰੇ ਸਕੂਲਾਂ 'ਚ ਬੱਚੇ ਪਾਣੇ ਚਾਹੀਦੇ। ਉਹਨਾਂ ਨੂੰ ਪਤਾ ਲੱਗ ਜਾਵੇ ਸਕੂਲ ਜਦੋਂ ਖਾਲੀ ਹੋ ਜਾਏਗਾ, ਫਿਰ ਟਾਵਰ ਦੀ ਇਨਕਮ ਨਾਲ ਹੀ ਖਾਣ।
ਉੱਦਾਂ ਜੋ ਬਣਦੀ ਕਾਰਵਾਈ ਸੀ, ਅਸੀਂ ਕਾਰਪੋਰੇਸ਼ਨ ਦੀ ਕਾਰਵਾਈ ਤੋਂ ਸੰਤੁਸ਼ਟ ਹਾਂ। ਇੰਸਪੈਕਟਰ ਸਾਹਿਬ ਮੌਕੇ ਤੇ ਆਏ ਸੀ, ਆ ਕੇ ਉਹਨਾਂ ਨੇ ਉਹਨਾਂ ਨੂੰ ਫੋਨ ਵੀ ਕੀਤਾ, ਉਹਨਾਂ ਨੂੰ ਨੋਟਿਸ ਜਾਰੀ ਵੀ ਕਰਤਾ, ਉਹ ਨੋਟਿਸ ਲਾ ਵੀ ਦਿੱਤਾ।
ਇੰਸਪੈਕਟਰ ਸਾਹਿਬ ਜਿਹੜੇ ਆਏ ਨੰਬਰ ਦਿਓ।
ਮੱਕੜ ਸਾਹਿਬ ਹੈ ਸਾਡੇ। ਨੰਬਰ 1 ਸੈਕਿੰਡ।
ਪ੍ਰੇਮ ਜੀ, ਠੀਕ ਹੋ?
ਕਿਰਪਾ ਰਾਜੇ।
ਕੀ ਕੰਮ ਕਾਰਵਾਈ ਕੀ ਕੀਤੀ ਹੈ?
ਕਿਹੜੇ ਵਾਲੀ ਰਾਜੇ?
ਆਹ ਟਾਵਰ ਜਿਹੜਾ ਲੱਗਾ ਹੈ।
ਇਹਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ।
ਜੀ।
ਜਿਹੜੀ ਗੱਲ ਮੇਰੇ ਧਿਆਨ ਚ ਆਈ ਹੈ, ਮਹੱਲੇ ਵਾਲਿਆਂ ਵੱਲੋਂ ਕੰਪਲੇਂਟ ਪਈ ਸੀਗੀ। ਕੰਪਲੇਂਟ ਕੀਤੀ ਗਈ, ਜਿਹਦੇ ਆਧਾਰ ਤੇ ਉਹ ਮੌਕਾ ਚੈੱਕ ਕੀਤਾ ਗਿਆ। ਜੇ ਕੋਈ ਟਾਵਰ ਵੱਲੋਂ ਮਨਜ਼ੂਰੀ ਹੈ, ਉਹ ਖੰਗਾਲਿਆ ਜਾ ਰਿਹਾ ਰਿਕਾਰਡ, ਜੇ ਨਹੀਂ ਤੇ 3 ਦਿਨ ਦਾ ਸਮਾਂ ਦੇਤਾ ਉਹਨੂੰ, ਉਸ ਦੇ ਦੌਰਾਨ ਉੱਤੇ ਕਾਰਵਾਈ ਕਰ ਦਿੱਤੀ ਜਾਏਗੀ।
ਲੇਕਿਨ ਇਹਨਾਂ ਨੇ ਕਾਰਪੋਰੇਸ਼ਨ ਤੋਂ ਕੋਈ ਐਨਓਸੀ ਲਿੱਤੀ ਸੀਗੀ ਜਾਂ ਜਿਹਨੇ ਟਾਵਰ ਲਗਾਇਆ, ਟਾਵਰ ਕੰਪਨੀ ਲਿੱਤੀ ਸੀ ਕੋਈ ਐਨਓਸੀ?
ਇਸ ਤਰ੍ਹਾਂ ਹੈ, ਮੇਰੇ ਧਿਆਨ 'ਚ ਗੱਲ ਹੁਣ ਆਈ ਹੈ, ਕਿਉਂਕਿ ਏਰੀਆ ਮੇਰੇ ਕੋਲ ਨਵਾਂ, ਮੈਨੂੰ ਪ੍ਰੋਪਰ ਨਹੀਂ ਪਤਾ। ਮੈਂ ਰਿਕਾਰਡ ਦੇਖਣ ਵਾਸਤੇ ਆਪਣੇ ਸੇਵਾਦਾਰ ਦੀ ਡਿਊਟੀ ਲਾਈ ਹੈ ਵੀ ਇਹਨੂੰ ਕੋਈ ਮਨਜ਼ੂਰੀ ਦਿੱਤੀ ਗਈ ਜਾਂ ਨਹੀਂ ਦਿੱਤੀ ਗਈ, ਪਰ ਉਹਨੂੰ ਅਸੀਂ ਨੋਟਿਸ ਜਾਰੀ ਕਰਤਾ। ਜੇ ਕੋਈ ਹੋਏਗਾ ਰਿਕਾਰਡ।
ਤੇ ਲਿਆਊਗਾ, ਨਹੀਂ ਹੋਏਗਾ ਤਾਂ ਆਪਣਾ ਰਿਟਰਨ ਰਿਪੋਰਟ ਦਊਗਾ ਜੀ, ਉਸ ਦੇ ਦੌਰਾਨ ਕਾਰਵਾਈ ਕਰ ਦਿਆਂਗੇ।
ਨਹੀਂ, ਇਹਨੂੰ ਰਿਮੂਵ ਕੀਤਾ ਜਾਊਗਾ ਅਗਰ 3 ਦਿਨ ਦੇ ਵਿੱਚ ਕੋਈ ਲੈ ਕੇ ਨਾ ਰਿਕਾਰਡ ਨਾ ਲੈ ਕੇ ਆਇਆ?
ਬਿਲਕੁਲ ਕੀਤਾ ਜਾਏਗਾ ਜੀ, ਬਿਲਕੁਲ ਕੀਤਾ ਜਾਏਗਾ।
ਤੇ ਕੰਪਨੀ ਨੂੰ ਵੀ ਕੋਈ ਨੋਟਿਸ ਦਿੱਤਾ ਜਾਊਗਾ?
ਕੰਪਨੀ ਵਾਲਿਆਂ ਨੂੰ ਤਾਂ ਹਲੇ ਤਾਂ ਮਾਲਕ ਨੂੰ ਦੇਤਾ ਜੀ, ਮਾਲਕ ਨੂੰ WhatsApp ਵੀ ਕਰਤਾ।
ਜੀ।
ਮਾਲਕ ਮੌਕੇ ਤੇ ਮੌਜੂਦ ਨਹੀਂ ਸੀਗਾ।
ਜੀ।
ਤੇ ਉਹਦੇ ਨੰਬਰ ਤੇ ਉਹਨੂੰ ਜਾਰੀ ਕਰ ਦਿੱਤਾ ਗਿਆ ਨੋਟਿਸ, ਚਸਪਾ ਵੀ ਕਰ ਦਿੱਤਾ ਗਿਆ, ਚਸਪਾਨ ਵੀ ਕਰਤੀ ਹੈ।
ਬਹੁਤ ਬਹੁਤ ਸ਼ੁਕਰੀਆ ਪ੍ਰਿੰਸ ਜੀ। ਇਹ ਨਾਲ ਕਾਰਪੋਰੇਸ਼ਨ ਦੇ ਮੁਲਾਜ਼ਮ ਸੀਗੇ ਪ੍ਰਿੰਸ, ਜਿਨ੍ਹਾਂ ਦੱਸਿਆ ਕਿ ਨੋਟਿਸ ਚਿਪਕਾ ਦਿੱਤਾ ਗਿਆ ਤੇ ਜਲਦ ਜਿਹੜੀ ਹੈ 3 ਦਿਨਾਂ ਦੇ ਅਗਰ ਕੋਈ ਐਨਓਸੀ ਸਾਨੂੰ ਦੇ ਦਿੰਦੇ ਨੇ ਤਾਂ ਫਿਰ ਇਹ ਰਿਮੂਵ ਨਹੀਂ ਕੀਤਾ ਜਾਊਗਾ, ਅਗਰ ਕੋਈ ਐਨਓਸੀ ਨਹੀਂ ਦਿੰਦੇ ਤਾਂ ਇਹ ਰਿਮੂਵ ਕਰ ਦਿੱਤਾ ਜਾਊਗਾ। ਹੁਣ ਦੇਖਦੇ ਹਾਂ ਕਿ ਕਿੱਥੋਂ ਦੀ ਐਨਓਸੀ ਆਊਗੀ, ਕਿ ਮਹੱਲੇ ਵਾਲੇ ਦਬਾਅ ਪਾ ਸਕਣਗੇ ਕਿ ਨਹੀਂ ਪਾ ਸਕਣਗੇ। ਲੁਧਿਆਣਾ ਤੋਂ ਕੈਮਰਾ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live. ਲੇਕਿਨ ਅਸੀਂ ਦੂਜੀ ਪਾਰਟੀ ਜਿਨ੍ਹਾਂ ਦੇ ਉੱਤੇ ਟਾਵਰ ਲੱਗਾ, ਦੁਕਾਨ ਤਾਂ ਬੇਸ਼ੱਕ ਬੰਦ ਹੈ, ਸੰਪਰਕ ਕਰ ਰਹੇ ਹਾਂ ਫੋਨ ਦੇ ਉੱਤੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਦੂਜੀ ਪਾਰਟੀ ਦੇ ਪੱਖ ਲਿੱਤਾ ਜਾਵੇ। ਇਹ ਨੰਬਰ ਦਿਖਾਇਆ ਜਾ ਰਿਹਾ ਤੋਂ ਦੂਜੀ ਪਾਰਟੀ ਦਾ ਜਿਹਨਾਂ ਟਾਵਰ ਲੱਗ ਰਿਹਾ, ਕਾਰਪੋਰੇਸ਼ਨ ਦੀ ਅਸੀਂ ਇੰਟਰਵਿਊ ਕਰ ਲਈ ਹੈ, ਮੁਹੱਲੇ ਵਾਲੇ ਵੀ ਕਰ ਲਈ ਹੈ, ਲੇਕਿਨ ਫੋਨ ਚੱਕਿਆ ਨਹੀਂ ਜਾ ਰਿਹਾ। ਇਹ ਤੁਹਾਨੂੰ ਇਸ ਕਰਕੇ ਦਿਖਾਇਆ ਜਾ ਰਿਹਾ ਕਿ ਇਹ ਅਸੀਂ ਕੋਈ ਪੱਖ ਛੱਡਣਾ ਨਹੀਂ ਚਾਹੁੰਦੇ, ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ, ਕੱਲ੍ਹ ਨੂੰ ਅਸੀਂ ਪੱਖ ਲੈਣ ਵਾਲੇ ਇਸ ਟਾਈਮ ਹੈਗੇ ਆ ਕਿ ਸਾਨੂੰ ਪੱਖ ਆਪਣਾ ਦਿੱਤਾ ਜਾਵੇ, ਲੇਕਿਨ ਫੋਨ ਨਹੀਂ ਚੱਕਿਆ ਜਾ ਰਿਹਾ। ਘੱਟੋ ਘੱਟ 4 ਤੋਂ 5 ਫੋਨ ਕੱਟ ਲਿਆ, ਕੋ ਕੱਟਿਆ ਜਾ ਰਿਹਾ। ਇਹ ਦੁਬਾਰਾ ਫੇਰ ਫੋਨ ਮਿਲਾਵਾਂਗੇ ਜੀ ਅਸੀਂ, ਤੁਸੀਂ ਦੁਬਾਰਾ ਫੇਰ ਦੇਖੋ। ਇਸ ਕਰਕੇ ਮਿਲਾਇਆ ਜਾ ਰਿਹਾ ਕਿ ਅਸੀਂ ਫੋਨ ਤੇ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਦੁਕਾਨ ਬੰਦ ਹੈ। ਅਸੀਂ ਨੰਬਰ ਲਿੱਤਾ ਮਹੱਲੇ ਵਾਲਿਆਂ ਤੋਂ ਤੇ ਅਸੀਂ ਪੁੱਛਾਂਗੇ, ਲੇਕਿਨ ਫੋਨ ਦੇ ਉੱਤੇ ਫੋਨ ਕੱਟਣਾ ਮੁਨਾਸਿਬ ਸਮਝਿਆ ਜਾ ਰਿਹਾ, ਕਿ ਜਵਾਬ ਦੇਣਾ ਮੁਨਾਸਿਬ ਨਹੀਂ ਸਮਝਿਆ ਜਾਂਦਾ। ਇਸ ਤੋਂ ਇਹ ਸਾਬਿਤ ਹੁੰਦਾ ਕਿ ਇਲੀਗਲ ਤੌਰ ਦੇ ਉੱਤੇ ਟਾਵਰ ਲਗਾਇਆ, ਜਿੱਥੇ ਕਾਰਪੋਰੇਸ਼ਨ ਜਿਹਦੀ ਪੁਸ਼ਟੀ ਕਰ ਦਿੱਤੀ ਹੈ। ਹੁਣ ਦੇਖਦੇ ਹਾਂ ਕਿ ਟਾਵਰ ਰਿਮੂਵ ਹੁੰਦਾ ਹੈ ਕਿ ਨਹੀਂ ਹੁੰਦਾ ਵੈ।